ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel KIRAT DAIRY FARM ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਏ। ਅੱਜ ਫਿਰ ਜਾਦੂ ਵੀਰ ਦੇ ਘਰੋਂ ਵੀਡੀਓ ਬਣਾ ਰਹੇ ਆ ਤੇ ਸਾਰੇ ਵੀਰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਤੇ ਜੇ ਕਿਸੇ ਵੀਰ ਨੇ ਕੋਈ ਵੀ ਚੀਜ਼ ਸੇਲ ਕਰਨੀ ਹੋਵੇ ਜਾਂ ਕਿਸੇ ਪਸ਼ੂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਏ। ਮੇਰਾ ਮੋਬਾਈਲ ਨੰਬਰ ਹੈ 98783 93488। ਤੇ ਆਓ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਜੀ।
ਜਾਦੂ ਹੈ ਜੀ।
ਤੇ ਜਿਹੜਾ ਪਹਿਲਾਂ ਵੀਡੀਓ ਪਾਈ ਸਾਰੇ ਪਸ਼ੂ ਵਿਕ ਗਏ ਵੀਰੇ?
ਹਾਂ ਵੀਰੇ, ਵਿਕ ਗਏ ਜੀ।
ਤੇ ਆ ਜਿਹੜੀ ਆ ਵੈੜ ਵਿਕਾਊ ਕੀਤੀ ਆਪਾਂ ਡੱਬੀ, ਇਹਦਾ ਕੀ ਡਿਟੇਲ ਆ ਵੀਰੇ?
ਵੀਰੇ ਤੋਕੜ ਆ ਜੀ ਇਹ।
ਠੀਕ ਆ ਜੀ। ਕਿੰਨੇ ਟਾਈਮ ਸੂਈ ਵੀ ਆ ਜੀ?
3 ਕੁ ਮਹੀਨਿਆਂ ਦੀ ਸੂਈ ਹੈ ਵੀਰੇ ਕਹਿੰਦੇ।
3 ਕੁ ਮਹੀਨੇ ਸੂਈ ਵੀ ਆ ਜੀ। ਠੀਕ ਆ ਜੀ। ਦੁੱਧ ਕਿੰਨਾ ਥੱਲੇ ਦੇ ਜੀ?
ਦੁੱਧ ਉੱਥੇ ਆਪਾਂ 10 ਕਿਲੋ ਲਏ ਆ, ਹੁਣ 8 ਕਿਲੋ ਆ ਜੀ।
ਠੀਕ ਆ ਜੀ।
ਥੋੜਾ ਜੀ ਨਹੀਂ ਲਾਇਆ ਕਰਕੇ।
ਠੀਕ ਆ ਜੀ। ਖੁੱਲ ਗਈ। ਦੋਸਤੋ ਦੇਖ ਸਕਦੇ ਹੋ, 3 ਕੁ ਮਹੀਨੇ ਸੂਈ ਵੀਰ ਦਾ ਤੋਕੜ ਵੈੜ ਆ। ਸੂਆ ਕਿਹੜਾ ਸੂਈ ਆ ਵੀਰੇ ਇਹ?
ਦੂਜਾ ਵੀਰੇ।
ਸੂਆ ਦੂਜਾ। ਵੀ ਦੱਸਦਾ ਵੀ 10 ਕਿਲੋ ਤਾਂ ਆਪਾਂ ਦੇ ਘਰੋਂ ਚੋ ਕੇ ਲੈ ਕੇ ਆਏ ਆ, ਪਰ ਆਪਾਂ ਨੱਟਾ ਦਾ ਦੁੱਧ ਚੋਣ ਵਾਲਾ ਅੱਜ ਆਪਣੇ ਘਰੇ 8 ਕਿਲੋ ਆ। ਇਹ ਥੋੜ੍ਹੀ ਦੇਖ ਸਕਦੇ ਹੋ, ਉੱਪਰ ਹੀ ਕਰੀ ਜਾਂਦੀ ਥੋੜ੍ਹਾ ਜਿਹਾ ਹਜੇ। ਜੋ ਜੀਜੂ ਲੈ ਦੁੱਧ ਫੇਰ ਦੁਬਾਰਾ 10 ਕਿਲੋ ਕਰ ਜੂਗੀ। ਕੱਦ ਕਾਠ ਚੰਗਾ ਵੈੜ ਦਾ, ਜਾਜੂ ਚੰਗੀ ਆ, ਪ੍ਰਿੰਟ ਸੋਹਣਾ ਵੱਛੀ ਦਾ। ਤੇ ਨਿੱਗਰ ਨੁੱਗਰ ਬਹੁਤ ਆ, ਵਜਨ ਬਹੁਤ ਆ ਵੱਛੀ ਚ। ਤੇ ਉਹ ਥਣ ਦੇ ਸਕਦੇ ਹੋ, ਚਾਰ ਹੀ ਥਣਾਂ ਤੇ ਫੁੱਲ ਗੈਪ ਤੇ ਲੱਗੇ ਹੋਏ ਆ, ਦੇਖ ਸਕਦੇ ਹੋ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ। ਥੋੜਾ ਕੈਮਰੇ ਤੋਂ ਉੱਪਰਾ ਕਰਦੀ ਆ, ਦੇਖ ਸਕਦੇ ਹੋ। ਸੋਹਣਾ ਠੋਸ ਨਿੱਗਰ ਹਵਾਨਾ ਏ। ਥੋੜਾ ਡਰਦੀ ਆ ਵੈੜ, ਕੋਈ ਨੀ ਘਰੋਂ ਕਿਸੇ ਨੇ ਕੱਢੀ ਨਹੀਂ ਕਰਕੇ। ਦੇਖ ਸਕਦੇ ਥਣ ਬਹੁਤ ਸੋਹਣਾ ਵੈੜ ਦਾ, ਥੋੜਾ ਕੈਮਰੇ ਤੋਂ ਉੱਪਰਾ ਕਰੀ ਜਾਂਦੀ ਆ। ਜਾਤ ਬਰੀਡ ਬਹੁਤ ਆ ਗਈ ਵੈੜ ਦੀ, ਵਜਨ ਵੁਜਨ ਬਹੁਤ ਆ ਵੈੜ ਦੇ ਵਿੱਚ, ਪ੍ਰਿੰਟ ਵੀ ਚੰਗਾ ਵੱਛੀ ਦਾ। ਇਹਨੇ ਗਰਮੀ ਵੀ ਘੱਟ ਹੀ ਮਨਾਉਣੀ ਹੈਗੀ। ਤੇ ਆ ਫਿਰ ਤੇ ਮੁੱਲ ਵੀਰੇ ਦਾ ਕੀ ਕਰਦੇ ਆਪਾਂ?
26,000 ਆ ਜੀ।
ਮਾਣ ਤਾਨ ਹੋ ਜਾਊਗਾ ਜੀ।
ਹਾਂਜੀ, ਕਰ ਦਾਂਗੇ।
ਤੇ ਉਹ 26,000 ਜਮਾਂ ਜਾਇਜ਼ ਮੁੱਲ ਕੀਤਾ ਵੀਰ ਨੇ, ਤੁਸੀਂ ਦੇਖ ਸਕਦੇ ਹੋ ਵੀ 26,000 ਮੁੱਲ ਆ, ਵਿੱਚੋਂ ਕੁਛ ਨਾ ਕੁਛ ਮਾਣ ਤਾਨ ਜ਼ਰੂਰ ਹੋ ਜਾਊਗਾ। ਜਿਸ ਕਿਸੇ ਵੀਰ ਦੇ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲੂਗਾ ਜੀ। ਤੇ ਐਂਡ ਤੇ ਫੇਰ ਸਾਰਿਆਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।